ਰੈਡੀ। ਕਿਰਪਾਲ ਕਜ਼ਾਕ ਪੰਜਾਬੀ ਸਾਹਿਤ ਖੇਤਰ ਵਿੱਚ ਕਿਸੇ ਰਸਮੀ ਜਾਣ-ਪਛਾਣ ਦਾ ਮੁਥਾਜ ਨਹੀਂ ਹੈ। ਉਸ ਨੇ ਦਰਜਨਾਂ ਸਿਰਜਣਾਤਮਿਕ ਅਤੇ ਖੋਜ ਪੁਸਤਕਾਂ ਰਚ ਕੇ ਪੰਜਾਬੀ ਸਾਹਿਤ ਖੇਤਰ ਵਿੱਚ ਆਪਣਾ ਵੱਖਰਾ ਮੁਕਾਮ ਹਾਸਲ ਕੀਤਾ ਹੈ ਡੰਡੀ। ਵਿਸ਼ੇਸ਼ ਕਰਕੇ ਪੰਜਾਬੀ ਲੋਕਧਾਰਾ ਦੇ ਖੇਤਰ ਵਿੱਚ ਉਸ ਦਾ ਕੀਤਾ ਖੋਜ ਕਾਰਜ ਪੰਜਾਬੀ ਪਾਠਕਾਂ ਵਿੱਚ ਅਤੇ ਖੋਜ ਵਿਦਿਆਰਥੀਆਂ ਵਿੱਚ ਹਮੇਸ਼ਾ ਹੀ ਚਰਚਾ ਦਾ ਵਿਸ਼ਾ ਬਣਦਾ ਹੈ ਡੰਡੀ। ਉਸ ਦੀਆਂ ਬਹੁਤ ਸਾਰੀਆਂ ਪੁਸਤਕਾਂ ਨੂੰ ਵੱਖ-ਵੱਖ ਪੁਰਸਕਾਰਾਂ ਨਾਲ ਵੀ ਸਨਮਾਨਿਆ ਗਿਆ ਹੈ ਡੰਡੀ। ਇਹ ਕਥਾ ਨਾਵਲ ਦੀ ਕਿਰਪਾਲ ਕਜ਼ਾਕ ਦੁਆਰਾ ਪੰਜਾਬ ਦੇ ਬਦਲਦੇ ਸੱਭਿਆਚਾਰਕ ਮੂੰਹ ਮੁਹਾਂਦਰੇ ਨੂੰ ਪੇਸ਼ ਕਰਨ ਦੇ ਯਤਨ ਵਿੱਚੋਂ ਹੀ ਸਾਹਮਣੇ ਆਉਂਦਾ ਹੈ ਡੰਡੀ। ਇਹ ਨਾਵਲ ਮਹਾਂਕਾਵਿ ਵਾਂਗੂੰ ਸਰਗ ਦੇ ਰੂਪ ਵਿੱਚ ਆਪਣਾ ਬਿਰਤਾਂਤਕ ਕਲੇਵਰ ਗ੍ਰਹਿਣ ਕਰਦਾ ਹੈ, ਪਰ ਅੱਗੇ ਜਾ ਕੇ ਘਟਨਾਵਾਂ ਦੀ ਇੱਕ ਲੰਬੀ ਲੜੀ ਇਸ ਨਾਵਲ ਦੇ ਬਿਰਤਾਂਤਕ ਸਾਂਚੇ ਵਿੱਚ ਢਲਦੀ ਹੈ ਡੰਡੀ। ਨਾਵਲ ਵਿੱਚ ਜਗੀਰਦਾਰੀ ਵਿਵਸਥਾ ਤੋਂ ਲੈ ਕੇ ਅਜੋਕੇ ਸਮੇਂ ਤੱਕ ਪੰਜਾਬ ਦੇ ਸੰਸਕ੍ਰਿਤਕ ਢਾਂਚੇ ਵਿੱਚ ਕਿਹੜੀਆਂ-ਕਿਹੜੀਆਂ ਤਬਦੀਲੀਆਂ ਵਾਪਰੀਆਂ ਅਤੇ ਇਹਨਾਂ ਤਬਦੀਲੀਆਂ ਦੇ ਵਾਪਰਨ ਦੇ ਕਿਹੜੇ-ਕਿਹੜੇ ਕਾਰਨ ਸਨ, ਉਹਨਾਂ ਨੂੰ ਕਿਰਪਾਲ ਕਜ਼ਾਕ ਨੇ ਬਖੂਬੀ ਪੇਸ਼ ਕੀਤਾ ਹੈ ਡੰਡੀ। ਨਾਵਲ ਦੇ ਹਰੇਕ ਕਾਂਡ ਵਿੱਚ ਜਦੋਂ ਪਾਠਕ ਇਸ ਨੂੰ ਪਠਨ ਕਰਦਾ ਹੈ ਤਾਂ ਕੁਝ ਵਾਕ ਅਜਿਹੇ ਆਉਂਦੇ ਹਨ ਜਿਹੜੇ ਪਾਠਕ ਨੂੰ ਤੁਰੰਤ ਨਾਵਲੀ ਤੋਰ ਨਾਲ ਜੋੜ ਦਿੰਦੇ ਹਨ ਡੰਡੀ। ਅਸਲ ਵਿੱਚ ਨਾਵਲ ਵਿੱਚੋਂ ਜਿੱਥੇ ਜਗੀਰਦਾਰੀ ਪ੍ਰਬੰਧ ਦੀ ਕਨਸੋਹ ਮਿਲਦੀ ਹੈ, ਉੱਥੇ ਨਵੀਆਂ ਪੀੜ੍ਹੀਆਂ ਦੇ ਪੜ੍ਹ ਲਿਖ ਜਾਣ ਅਤੇ ਜਾਤ-ਪਾਤ ਦੇ ਰੈਡੀ ਪਾੜੇ ਵਿੱਚੋਂ ਉੱਪਰ ਉੱਠਣ ਦੀ ਗਾਥਾ ਨੂੰ ਵੀ ਬਿਆਨ ਕੀਤਾ ਗਿਆ ਹੈ ਡੰਡੀ। ਨਾਵਲ ਦੇ ਸ਼ੁਰੂ ਵਾਲੇ ਕਾਂਡ ਵਿੱਚ ਹੀ ਇਸ ਗੱਲ ਦੇ ਬੀਜ ਸਾਹਮਣੇ ਆ ਜਾਂਦੇ ਹਨ, ਜਦੋਂ ਨਾਵਲ ਦੇ ਪਾਤਰ ਧੰਮਾ ਅਤੇ ਜਾਗਰ ਇਸ ਨਾਵਲ ਦੀ ਅਸਲ ਬਿਰਤਾਂਤਕ ਤੋਰ ਨੂੰ ਸਾਹਮਣੇ ਰੱਖ ਦਿੰਦੇ ਹਨ। ਡੰਡੀ। ਭਾਵੇਂ ਕਿ ਇਹ ਸਾਰੀ ਘਟਨਾ ਅੱਗੇ ਜਾ ਕੇ ਨਾਵਲ ਵਿੱਚ ਫੈਲਦੀ ਹੈ, ਜਿੱਥੇ ਬਿਹਾਰ ਤੋਂ ਆਏ ਪ੍ਰਵਾਸੀ ਪੰਜਾਬ ਵਿੱਚ ਆਪਣਾ ਪੂਰੀ ਤਰ੍ਹਾਂ ਡੇਰਾ ਜਮਾ ਲੈਂਦੇ ਹਨ। ਡੰਡੀ। ਇਸੇ ਤਰ੍ਹਾਂ ਜਦੋਂ ਦੋ ਪਾਤਰ ਬੱਲੂ ਅਤੇ ਰਾਣਾ ਪੜ੍ਹ ਲਿਖ ਕੇ ਮਾਸਟਰ ਲੱਗ ਜਾਂਦੇ ਹਨ, ਤਾਂ ਉਹ ਜੱਟਾਂ ਦੀਆਂ ਟੀਚਰ ਕੁੜੀਆਂ ਨਾਲ ਵਿਆਹ ਕਰਵਾ ਲੈਂਦੇ ਹਨ ਅਤੇ ਇਹ ਵਿਆਹ ਵੀ ਬਿਨਾਂ ਦਾਜ ਦਹੇਜ ਅਦਾਲਤੀ ਵਿਆਹ ਹੁੰਦੇ ਹਨ। ਡੰਡੀ। ਇਸੇ ਤਰ੍ਹਾਂ ਜਗੀਰਦਾਰੀ ਪ੍ਰਬੰਧ ਵੀ, ਜਿਹੜਾ ਕਿ ਗੁਰੂ ਦੇ ਰੂਪ ਵਿੱਚ ਸਾਬ ਬਰੋਲਦਾ ਨਜ਼ਰੀ ਆਉਂਦਾ ਹੈ, ਉਹ ਵੀ ਅਖੀਰ ਉੱਤੇ ਆਪਣੇ ਪਤਨ ਵੱਲ ਨੂੰ ਤੁਰ ਪੈਂਦਾ ਹੈ। ਡੰਡੀ। ਇੱਥੇ ਹੀ ਬੱਸ ਨਹੀਂ, ਪੰਜਾਬ ਦੀ ਮਜ਼ਦੂਰ ਕਲਾਸ, ਜਿਹੜੇ ਬਿਹਾਰ ਤੋਂ ਆਏ ਪ੍ਰਵਾਸੀ ਮਜ਼ਦੂਰਾਂ ਨੂੰ ਆਪਣੇ ਕੰਮਾਂ ਉੱਤੇ ਡਾਕੇ ਮਾਰਦੇ ਤਸਦੀਕ ਕਰਦੇ ਹਨ, ਉਹ ਵੀ ਇਸ ਨਾਵਲ ਦੇ ਬਿਰਤਾਂਤਕ ਕਲੇਵਰ ਵਿੱਚ ਛਟ ਪਾਉਂਦੇ ਦਿਖਾਈ ਦਿੰਦੇ ਹਨ। ਡੰਡੀ। ਨਾਵਲ ਦੇ ਸ਼ੁਰੂਆਤ ਵਿੱਚ ਸਮੇਂ ਦੇ ਹਾਕਮ ਵੱਲੋਂ ਦਿੱਤ ਸਿੰਘ ਦੀ ਧੀ ਨੂੰ ਜ਼ਬਰਦਸਤੀ ਆਪਣੇ ਕਬਜ਼ੇ ਵਿੱਚ ਕਰ ਲਿਆ ਜਾਂਦਾ ਹੈ, ਜਿਸ ਉੱਤੇ ਦਿੱਤ ਸਿੰਘ ਬਹੁਤ ਰੋਂਦਾ ਕੁਰਲਾਉਂਦਾ ਹੈ, ਪਰ ਅਖੀਰ ਜਦੋਂ ਉਸ ਨੂੰ ਬਹੁਤ ਸਾਰਾ ਧਨ ਦੌਲਤ ਅਤੇ ਜਗੀਰ ਬਖਸ਼ ਦਿੱਤੀ ਜਾਂਦੀ ਹੈ, ਤਾਂ ਉਹ ਹੌਲੀ-ਹੌਲੀ ਸਦਮੇ ਨੂੰ
ਇੱਕ ਥਾਂ ਤੇ ਇੱਥੇ ਤੌਰ ਬੋਲਿਆ ਗਿਆ ਭਾਈ, ਉਹ ਤੋਰ ਆ, ਉਹ ਜੱਜਮੈਂਟ।